ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਸਵਾਗਤ ਕਰਦੇ ਹਾਂ ਸਾਰੇ ਵੀਰਾਂ ਦਾ ਆਪਣੇ YouTube channel Dhuri car bazar Dhuri ਸ਼ਹਿਰ 'ਚ। ਅੱਜ ਇੱਕ ਵਾਰੀ ਫਿਰ ਤੁਹਾਡੇ ਲਈ ਲੈ ਕੇ ਆ ਗਏ ਅੱਜ ਆਪਾਂ ਇੱਕ ਆਟੋ ਕਾਰ santro, ਪਾਸਿੰਗ ਜਿਹਦੀ ਮਿਲੂਗੀ ਤੁਹਾਨੂੰ 30 ਤੱਕ, ਆਟੋ CNG ਵੀ ਲੱਗੀ ਆ ਹੈਗੀ। ਗੱਡੀ ਲਗਭਗ ਸਾਰੀ ਓਰੀਜਨਲ ਪੇਂਟ ਦੀ ਆ। ਗੱਡੀ ਆਪਾਂ ਪਹਿਲਾਂ ਦਿਖਾਉਂਦੇ ਹਾਂ ਤੁਹਾਨੂੰ, ਉਸ ਤੋਂ ਪਹਿਲਾਂ ਵੀ ਪਤਾ ਕਰ ਲਓ ਨੋਟ। Dhuri car bazar, MK bypass road, opposite TVS agency, smart point ਸ਼ਹਿਰ, ਲੋਕੇਸ਼ਨ ਧੂਰੀ। ਇਹ ਗੱਡੀ ਆ 2007 ਮਾਡਲ santro. ਪੇਪਰ ਤੁਹਾਨੂੰ ਕੰਪਲੀਟ ਮਿਲਣਗੇ 30 ਤੱਕ, ਇੰਸ਼ੋਰੈਂਸ ਸਾਰਾ ਕੁਝ ਗੱਡੀ ਦਾ ਕੰਪਲੀਟ ਮਿਲੂਗਾ। ਗੱਡੀ 50,000 ਹੀ ਚੱਲੀ ਆ। ਬਸ ਤੁਸੀਂ ਐਂ ਲਾ ਲਓ ਵੀ ਗੱਡੀ ਦੀ ਕੰਡੀਸ਼ਨ 7 ਮਾਡਲ ਦੀ ਤੁਹਾਨੂੰ ਇੰਨੀ ਨਵੀਂ ਵਰਗੀ ਨਹੀਂ ਮਿਲਣੀ। ਸੀਟ ਸੂਟ ਕਵਰ, ਪੇਂਟ, ਟਾਇਰ ਟੱਪਾ ਸਭ ਕੁਝ ਗੱਡੀ ਦਾ ਓਕੇ ਆ। ਡਾਕੂਮੈਂਟ ਸਾਰੇ ਗੱਡੀ ਦੇ ਲਗਭਗ ਪੂਰੇ ਨੇ। ਕੰਡੀਸ਼ਨ ਦੇਖੋ ਗੱਡੀ ਦੀ, front window power, power steering। ਆਓ ਵਿੱਚ ਦਿਖਾ ਦਊਗਾ ਗੱਡੀ ਸਾਰੀ। ਪੂਰੀ ਵਧੀਆ ਕਾਰ। ਜਿਹੜਾ ਕੋਈ ਵੀਰ ਚਾਹ ਰਿਹਾ ਨਾ ਕੋਈ ਆਟੋ ਟਰਾਂਸਮਿਸ਼ਨ ਕਾਰ ਛੋਟੇ ਮਾਡਲ 'ਚ ਰੇਟ ਘੱਟ ਵਾਲੀ, ਤਾਂ ਆਪਣੇ ਕੋਲੇ ਅੱਜ ਇੱਕ ਬੈਸਟ santro ਆਈ ਆ, ਵਧੀਆ 30 ਤੱਕ ਪਾਸਿੰਗ ਵਾਲੀ ਗੱਡੀ। Front window power, power steering check ਕਰੋ, ਜਿੰਗ ਮਾਡਲ ਆ, ABS brake ਆ ਗੱਡੀ ਦੇ। ਮਾੜਾ ਮੋਟਾ ਡੈਂਟ ਸਕ੍ਰੈਚ ਉਹ ਨਾਲ ਦੀ ਆ। ਟਾਇਰ ਕੋਈ ਵੀ ਨਵੇਂ ਵਰਗੀ ਆ, CNG approved kit. ਵਿੱਚੋਂ ਮਾੜਾ ਜਿਹਾ ਇੰਟੀਰੀਅਰ ਚੈੱਕ ਕਰ ਲਓ ਗੱਡੀ ਦਾ। ਫਰੈਸ਼ santro ਆ। ਰੇਟ ਥੋੜਾ ਜਿਹਾ ਤੁਹਾਨੂੰ ਗੱਡੀ ਦੇ ਕਰਨਾ ਪਊ ਐਡਜਸਟਮੈਂਟ ਇਹਦੇ ਵਿੱਚ, ਕਿਉਂਕਿ ਪੂਰੀ ਵਧੀਆ ਕਾਰ ਆ ਵੀਰੇ। CNG ਵਿੱਚ ਆਟੋ ਗੇਅਰ 'ਚ ਤੁਹਾਨੂੰ ਇੰਨੀ ਕੁ ਵਧੀਆ ਕਾਰ ਤੁਹਾਨੂੰ ਮਿਲਣੀ ਨਹੀਂ ਜ਼ਿਆਦਾਤਰ। ਟਾਇਰਾਂ ਦੀ ਕੰਡੀਸ਼ਨ ਚੈੱਕ ਕਰੋ, ਟਾਇਰ ਤਕਰੀਬਨ ਹੈਗੇ ਨੇ 50 ਤੋਂ 60%। ਪੈਸੇਂਜਰ ਸੀਟਾਂ ਤੇ ਨਿਗਾਹ ਮਾਰੋ। ਮੀਟਰ ਦੀ ਵੀ ਆਪਾਂ ਇੱਕ ਵਾਰੀ ਤੁਹਾਨੂੰ ਚੈੱਕ ਕਰਾ ਦਿੰਦੇ ਹਾਂ ਕਾਰ। ਲਓ, ਚੈੱਕ ਕਰੋ, 54,000 ਓਰੀਜਨਲ ਵਿਦ ਰਿਕਾਰਡ ਚੱਲੀ ਆ। ਇੰਟੀਰੀਅਰ ਟੂਰੀਅਰ ਚੈੱਕ ਕਰੋ ਗੱਡੀ ਦਾ, ਪੂਰਾ ਸਾਫ ਸੁਥਰਾ ਹੀ ਆ। ਗੱਤੇ ਗੁੱਤੇ ਦੇਖੋ ਬਿਲਕੁਲ ਫਰੈਸ਼ ਪਏ ਨੇ। ਵਧੀਆ ਕੁਆਲਿਟੀ ਦੀ ਕਾਰ ਆ, ਓਰੀਜਨਲ ਕਾਰ ਆ। ਜੇ ਲੈਣਾ ਚਾਹੁੰਦੇ ਹੋ ਵਧੀਆ santro ਕਾਰ ਆਟੋ ਗੇਅਰ ਵਿੱਚ, ਤਾਂ ਆਪਣੇ ਕੋਲੇ ਅੱਜ ਇੱਕ ਇਹ ਬਹੁਤ ਹੀ ਵਧੀਆ ਕਾਰ santro ਅੱਜ ਆਈ ਆ ਆਪਣੇ ਕੋਲੇ। ਲਓ ਜੀ, ਇੰਜਨ ਦੀ ਮਾੜੀ ਚੈੱਕ ਕਰ ਲਓ ਗੱਡੀ, ਗੋਡੇ ਪਿੱਲਰ ਚੈੱਕ ਕਰੋ, ਸਾਰਾ ਕੁਝ ਸ਼ੀਲਡ ਆ, ਬੌਂਡ ਬੁੰਡ ਵਗੈਰਾ। ਫੱਟੀ ਫੁੱਟੀ ਚੈੱਕ ਕਰੋ ਜੀ ਗੱਡੀ ਦੀ, ਫੱਟੀ ਫੁੱਟੀ ਸਾਰੀ ਗੱਡੀ ਦੀ ਸ਼ੀਲਡ ਆ। ਇੰਨੀ ਸੋਹਣੀ santro ਕਾਰ ਤਾਂ ਤੁਹਾਨੂੰ ਮਿਲਣੀ ਨਹੀਂ, ਉਹ ਵੀ ਆਟੋ ਟਰਾਂਸਮਿਸ਼ਨ 'ਚ, CNG on paper, CNG ਲੱਗੀ ਹੋਈ ਆ, ਪੰਜਾਬ ਦਾ ਨੰਬਰ ਆ। ਚੱਲੀ ਜਿੰਨੀ ਹੋਈ ਆ ਤੁਹਾਨੂੰ ਆਪਾਂ ਦੱਸਤਾ, ਓਰੀਜਨਲ ਹੀ ਚੱਲੀ ਹੋਈ ਕਾਰ ਆ। ਤੇ ਗੱਲ ਕਰਦੇ ਆ ਹੁਣ ਆਪਾਂ ਗੱਡੀ ਦੇ ਇੱਕ ਰੇਟ ਦੀ। ਨਵੇਂ ਸਾਲ ਦਾ ਤੋਹਫਾ ਵੀ ਆ, ਜਿਹੜੇ ਕੋਈ ਵੀਰ ਲੈਣਾ ਚਾਹੁੰਦੇ ਨੇ ਛੋਟੇ ਵਿੱਚ ਆਟੋ ਟਰਾਂਸਮਿਸ਼ਨ ਕਾਰ, ਐਵਰੇਜ ਵੀ ਵਧੀਆ ਦਊਗੀ ਤੁਹਾਨੂੰ, ਐਵਰੇਜ ਤੇ ਕੋਈ 27 28 ਦੀ ਦਊਗੀ ਇਹ, ਕਿਉਂਕਿ ਔਨ ਪੇਪਰ CNG ਹੈ ਗੱਡੀ ਇਹ। ਰੇਟ ਦੀ ਗੱਲ ਕਰਦੇ ਆ, ਗੱਡੀ ਦਾ ਰੇਟ ਹੋਊ ਵੀਰੇ ਇਹਦਾ 1,35,000 ਰੁਪਇਆ, 1,35,000 ਰੁਪਇਆ, ਪੰਜਾਬ ਦਾ ਨੰਬਰ, ਆਟੋ ਟਰਾਂਸਮਿਸ਼ਨ। ਨਵੇਂ ਸਾਲ ਦਾ ਤੋਹਫਾ ਤੁਹਾਡੇ ਵਾਸਤੇ ਅੱਜ ਆਪਾਂ dhuri car bazar Dhuri ਸ਼ਹਿਰ ਵਿੱਚ ਲੈ ਕੇ ਆਏ ਹਾਂ। ਬਾਕੀ ਕਈ ਵਾਰ ਕਾਲ ਨਹੀਂ ਚੱਕੀ ਜਾਂਦੀ ਤਾਂ ਸਾਡੇ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਓ ਜਾਂ ਕਮੈਂਟ ਬਾਕਸ ਵਿੱਚ ਆ ਕੇ ਮੈਸੇਜ ਵੀ ਕਰ ਸਕਦੇ ਹੋ। ਮਿਲਦੇ ਵੀਰੇ ਨੈਕਸਟ ਵੀਡੀਓ, ਤਦ ਤੱਕ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ, ਜੈ ਹਿੰਦ।